ਕਦੀ ਇਹਨੂੰ ਪੁੱਛਿਆ, ਕਰੀਬ ਚਾਰ ਪੰਜ ਸੌ ਨੌਜਵਾਨ ਮਰਿਆ, ਕਦੀ ਕਿਸੇ ਅਫਸਰ ਨੂੰ ਬਹਾ ਕੇ ਪੁੱਛਿਆ ਚਿੱਟਾ ਕਿਉਂ ਵਿਕਦਾ? ਅਸੀਂ ਲੜਾਈ ਲੜਦੇ ਆਂ, ਅਸੀਂ ਮੰਤਰੀ ਨਾਲ ਵੀ ਲੜਦੇ, ਮੁੱਖ ਮੰਤਰੀ ਨਾਲ ਵੀ ਲੜਦੇ ਆਂ, ਉੱਤੇ ਸੈਂਟਰ ਨਾਲ ਵੀ ਲੜਦੇ ਕਿ ਪੰਜਾਬ ਦਾ ਸੱਤਿਆਨਾਸ਼ ਕਰਤਾ ਤੁਸੀਂ। ਕਦੀ ਪੁੱਛਿਆ ਗਰੀਬਾਂ ਦੇ ਕਾਰਡ ਕਿਉਂ ਕੱਟੇ ਐ? ਸੱਤ ਹਜ਼ਾਰ ਰੁਪਏ ਰੇਤਾ ਕਿਉਂ ਕੀਤੇ? ਡੀਸੀ ਨੂੰ ਪੁੱਛ ਪਾ ਕੇ। ਇਹਨਾਂ ਲੋਕਾਂ ਨੂੰ ਹੱਕ ਹਕੂਕ ਚਾਹੀਦੇ ਐ। ਤੁਸੀਂ ਨਲਾਇਕ ਤੇ ਹੈਗੇ ਜੇ, ਸਾਬਤ ਕਰਤਾ, ਤੇ ਭ੍ਰਿਸ਼ਟਾਚਾਰੀ ਵੀ ਤੁਸੀਂ ਜੇ। ਵੀ ਘਰ ਘਰ ਚੱਲੀ ਗੱਲ, ਚੰਨੀ ਕਰਦਾ, ਚੰਨੀ ਕਰਦਾ, ਪਰ ਤੁਸੀਂ ਨਾ ਮੰਨੀ ਕਿਸੇ ਦੀ ਗੱਲ। ਹੋ ਗਏ ਸਾਰੇ ਝਾੜੂ ਵੱਲ, ਹੁਣ ਝਾੜੂ ਹੋ ਗਿਆ ਤੁਹਾਡੇ ਵੱਲ, ਤੇ ਹੁਣ ਤੁਸੀਂ ਤੁਸੀਂ ਹੋ ਜਾਓ ਕਾਂਗਰਸ ਪਾਰਟੀ ਵੱਲ। ਉਹ ਝਾੜੂ ਤੇ ਘਰ 'ਚ ਖੜਾ ਕਰ ਦੋ, ਕਲੇਸ਼ ਨਹੀਂ ਮੁੱਕਦਾ। ਘਰ ਵਾਲੀ ਘਰ ਵਾਲੀ ਨਾਲ ਲੜੀ ਜਾਂਦੀ ਹੈ, ਮਾਂ ਪਿਓ ਲੜੀ ਜਾਂਦੇ, ਮੁੰਡਾ ਪਿਓ ਨਾਲ ਲੜੀ ਜਾਂਦਾ। ਝਾੜੂ ਘਰ 'ਚ ਖੜਾ ਕੀਤਾ ਮਾੜਾ, ਉਹ ਤੁਸੀਂ ਤਾਂ ਸਾਰੇ ਪੰਜਾਬ 'ਚ ਖੜਾ ਕਰ ਛੱਡਿਆ। ਆ ਕਿਰਪਾ ਕਰਕੇ ਹੱਥ ਜੋੜੇ ਜੀ, ਆ ਇੱਕ ਤਰੀਕ ਨੂੰ ਝਾੜੂ ਹੱਥ ਨਾਲ ਫੜ ਕੇ ਲੰਮੇ ਪਾ ਦਿਓ, ਕਲੇਸ਼ ਵੀ ਮੁੱਕ ਜੂਗਾ ਤੇ ਸ਼ਾਂਤੀ ਵੀ ਹੋ ਜੂਗੀ ਤੇ ਨੌਜਵਾਨ ਵੀ ਵਿਚਾਰੇ ਸ਼ਾਂਤ ਹੋ ਜਾਣਗੇ। ਇਹ ਕੋਈ ਐਵੇਂ ਨਹੀਂ ਗੱਲਾਂ ਬਣੀਆਂ, ਕੋਈ ਕਾਰਨ ਸੀ, ਕੋਈ ਕਾਰਨ ਸੀ। ਆ ਟੈਲ ਮੰਤਰੀ ਦੇਖੋ, ਆ ਦੂਜਾ ਸੱਚਾ ਇੱਕ ਹੋਰ ਤੁਰਿਆ ਫਿਰਦਾ ਅੱਜ ਨਾਲੇ ਲਾਉਂਦਾ ਭਾਈ ਸਾਡਾ ਟਮਾਟਰ। ਉਹਦੇ ਇਲਾਕੇ 'ਚ ਚਿੱਟੇ ਦੇ ਨਾਲ ਹਰ ਪਿੰਡ 'ਚ ਦੋ ਤੋਂ ਚਾਰ ਮੌਤਾਂ ਹੋਈਆਂ। ਕਦੀ ਇਹਨੂੰ ਪੁੱਛਿਆ, ਕਰੀਬ ਚਾਰ ਪੰਜ ਸੌ ਨੌਜਵਾਨ ਮਰਿਆ, ਕਦੀ ਕਿਸੇ ਅਫਸਰ ਨੂੰ ਬਹਾ ਕੇ ਪੁੱਛਿਆ ਚਿੱਟਾ ਕਿਉਂ ਵਿਕਦਾ? ਕਦੀ ਕਿਸੇ ਤੇ ਕਾਰਵਾਈ ਕੀਤੀ? ਤੇਰੇ ਕੋਲ ਤਾਕਤ ਹੈ, ਤੂੰ ਉਹਨੂੰ ਸਸਪੈਂਡ ਕਰ ਸਕਦਾ? ਕਦੀ ਪੁੱਛਿਆ ਹੀ? ਅਸੀਂ ਲੜਾਈ ਲੜਦੇ ਆਂ, ਅਸੀਂ ਮੰਤਰੀ ਨਾਲ ਵੀ ਲੜਦੇ, ਮੁੱਖ ਮੰਤਰੀ ਨਾਲ ਵੀ ਲੜਦੇ ਆਂ, ਉੱਤੇ ਸੈਂਟਰ ਨਾਲ ਵੀ ਲੜਦੇ ਕਿ ਪੰਜਾਬ ਦਾ ਸੱਤਿਆਨਾਸ਼ ਕਰਤਾ ਤੁਸੀਂ। ਪਰ ਇਹਨੂੰ ਪੁੱਛੋ, ਕਦੀ ਬੋਲਿਆ? ਕਦੀ ਪੁੱਛਿਆ ਗਰੀਬਾਂ ਦੇ ਕਾਰਡ ਕਿਉਂ ਕੱਟੇ ਐ? ਸੱਤ ਹਜ਼ਾਰ ਰੁਪਏ ਰੇਤਾ ਕਿਉਂ ਕੀਤੇ? ਡੀਸੀ ਨੂੰ ਪੁੱਛ ਪਾ ਕੇ ਨਾ। ਜਾਂਦੇ ਕਿੱਥੇ ਹੈ? ਜਾਂਦਾ ਕਿੱਥੇ? ਐ ਗਨਮੈਨ ਲਏ ਇੱਕ ਦਿਨ ਦੱਤੀ ਸਾਹਿਬ, ਇੱਕ ਦਿਨ ਉਹ ਗਨਮੈਨ ਲਏ, ਕੈਮਰੇ ਪੰਜ ਚਾਰ ਭਾਊ ਮਗਰ ਮਗਰ ਤੁਰੀ ਫਿਰੇ, ਤੇ ਮੈਂ ਕਿਹਾ ਵੀ ਐ ਵੀ ਆ ਜਾਓ ਆ ਜਾਓ। ਮੈਂ ਕਿਹਾ ਅੱਜ ਇਹਨੇ ਕੋਈ ਵੱਡਾ ਬੰਦਾ ਫੜ ਲੈਣਾ ਜਾਂਦਾ ਮੇਰਾ ਖਿਆਲ। ਮੈਂ ਕਿਹਾ ਕੋਈ ਤਸਕਰ ਤੁਸਕਰ ਫੜੂਗਾ ਤਗੜਾ, ਵੀ ਮੰਤਰੀ ਚੰਗਾ ਲੱਗਦਾ ਮੈਨੂੰ। ਤੇ ਗਿਆ ਕਿੱਥੇ? ਗਿਆ ਸਿੱਧਾ ਤੌੜੀ ਤੇ। ਉਹਦੀ ਗਰੀਬ ਇੱਕ ਬੱਚਿਆਂ ਦਾ ਰਾਸ਼ਨ ਬਣਾਉਂਦੀ ਸੀ, ਉਹਦੀ ਤੌੜੀ 'ਚ ਕਰਛੀ ਮਾਰਨ ਲੱਗਿਆ ਜਾ ਕੇ। ਉਹ ਐ ਲੱਗਾ, ਮੈਂ ਕਿਹਾ ਉਹ ਚ ਕੀ ਨਿਕਲਣਾ? ਆਖੇ ਕੈਮਰਾ ਤੌੜੀ ਤੇ ਮਾਰੋ ਦਵਾ ਦਵ, ਵੀ ਤੌੜੀ ਚੋਂ ਕੀ ਨਿਕਲਣਾ, ਜੇਲ੍ਹ ਨਿਕਲਣਾ ਸੀ। ਉਹ ਚੈ ਕਰਕੇ ਗੰਢੇ ਹੈਗੇ, ਅਦਰਕ ਹੈਗਾ, ਇੱਕ ਹੋਰ ਕੀ ਉਹ ਆ ਟਮਾਟਰ ਹੈਗੇ। ਉਹ ਮਰ ਗਈ ਕਿਸਮਤ, ਕਿਹੜੀ ਕਿਸਮਤ ਨਾਲ ਤੁਹਾਨੂੰ ਬਣਾ ਬੈਠੇ।
ਉਹ ਜਿਹੜਾ ਕੜਛੀਆਂ ਨਾਲ ਚਿੱਟਾ ਵਿਕਦਾ, ਉਹਦੇ ਵੱਲ ਤੇ ਗਿਆ ਨਹੀਂ, ਗਿਆ ਕਿਹਦੇ ਨੇ? ਜਿਹੜੀ ਗਰੀਬ ਦੀ ਹਜ਼ਾਰ ਰੁਪਈਆ ਤਨਖਾਹ ਮਹੀਨੇ ਦੀ ਤੇ ਜਿਹੜਾ ਦੋ ਦੋ ਲੱਖ ਲੈਂਦੇ ਐ, ਜਿਨ੍ਹਾਂ ਦੀ ਜ਼ਿੰਮੇਵਾਰੀ ਹੈ, ਉਧਰ ਨੂੰ ਤੇਰਾ ਕੋਈ ਮੂੰਹ ਨਹੀਂ। ਕਹਿੰਦਾ ਮੈਂ ਬੜਾ ਚੰਗਾ ਮੰਤਰੀ, ਮੈਂ ਬੜੇ ਕੰਮ ਕੀਤੇ। ਹੁਣ ਤੁਸੀਂ ਚਲੋ ਸ਼ਹਿਰ ਵਾਲੇ ਫੈਸਲਾ ਕਰੋ, ਚਲੋ ਇਹ ਕਾਰੋਬਾਰੀ ਹੈ, ਕੋਈ ਦੁਕਾਨ ਦੁਕਾਨ ਆ ਭਰਾ ਸੁਣਦੇ ਇੱਧਰ, ਕੋਈ ਬੱਚੇ ਨੂੰ ਦੁਕਾਨ ਖੋਲਦੀ ਹੈ ਨਾ, ਤੇ ਜੇ ਉਹ ਚੰਗਾ ਕੰਮ ਕਰੇ ਤੇ ਇੱਕ ਦੁਕਾਨ ਹੋਰ ਖੋਲ ਦੇਈਦੀ ਹੈ ਵੀ ਮੁੰਡਾ ਚੰਗਾ ਸਾਡਾ। ਤੇ ਜੇ ਕਿਤੇ ਮਾੜੀ ਮੋਟੀ ਕਮਜ਼ੋਰੀ ਰਹਿ ਜੇ ਤੇ ਉਹਨੂੰ ਕਹਿੰਦਾ, ਪੁੱਤ ਦੂਜੇ ਭਰਾ ਨੂੰ ਮੌਕਾ ਦੇ, ਤੂੰ ਕੋਈ ਹੋਰ ਕੰਮ ਕਰ ਲੈ। ਇਹਨੂੰ ਪੁੱਛੋ, ਤੇਰੀ ਮਿਨਿਸਟਰੀਆਂ ਕਿਉਂ ਲਈਆਂ ਵਾਪਸ? ਤਿੰਨ ਮਹਿਕਮੇ ਦੇ ਤੋਂ ਵਾਪਸ ਲਏ। ਤਿੰਨ ਮਹਿਕਮੇ ਵਾਪਸ ਕਿਉਂ ਲਏ ਆ? ਦੋ ਕਾਰਨ ਹੋ ਸਕਦੇ ਆ ਵੀ ਜਾਂ ਤੇ ਤੂੰ ਨਲਾਇਕ ਹੈ ਤੇ ਜਾਂ ਤੂੰ ਕਰਪਟ ਹੈ, ਭ੍ਰਿਸ਼ਟਾਚਾਰੀ ਹੈ। ਤੇ ਨਲਾਇਕ ਤੇ ਤੂੰ ਹੈ, ਉਹ ਤੇ ਦੱਸਦਾ, ਕਦੀ ਤੂੰ ਤੌੜੀ 'ਚ ਕੜਛੀ ਮਾਰਦਾ ਹੈ, ਕਦੀ ਤੂੰ ਸਮੋਸੇ ਤਲਦਾ ਹੈ ਤੇ ਸਮੋਸੇ ਵਾਲੇ ਨੂੰ ਟਮਾਟਰ ਪੁੱਛੀ ਜਾਂਦਾ ਹੈ। ਆਹ ਡੈਡੀ ਸਾਹਿਬ ਤੁਹਾਡੇ ਵੱਲ ਹੁੰਦੇ ਆ, ਆਹ ਟਰਾਲੀ ਟਮਾਟਰਾਂ ਦੀ ਇਹਨੂੰ ਭੇਜ ਦਿਓ, ਪਤੰਦਰ ਅਜੇ ਵੀ ਨਹੀਂ ਹਟਦਾ। ਕਦੀ ਕਿਸੇ ਦੁਕਾਨ 'ਚ ਵੜ ਜਾਂਦਾ, ਟਮਾਟਰ ਹੈਗੇ, ਕਦੀ ਕਿਸੇ 'ਚ ਵੜ ਜਾਂਦਾ। ਉਹ ਭਾਈ, ਇਹਨਾਂ ਲੋਕਾਂ ਨੂੰ ਕਾਨੂੰਨ ਵਿਵਸਥਾ ਚਾਹੀਦੀ ਹੈ, ਇਹਨਾਂ ਲੋਕਾਂ ਨੂੰ ਹੱਕ ਹਕੂਕ ਚਾਹੀਦੇ ਹੈ। ਤੁਸੀਂ ਨਲਾਇਕ ਤੇ ਹੈਗੇ ਜੇ ਸਾਬਤ ਕਰਤਾ, ਤੇ ਭ੍ਰਿਸ਼ਟਾਚਾਰੀ ਵੀ ਤੁਸੀਂ ਜੇ। ਨਹੀਂ ਤੇ ਸ਼ੀਸ਼ੇ 'ਚ ਬਹਿ ਕੇ ਵੇਖ ਲਈ, ਤੈਨੂੰ ਦਿਖ ਜੂਗਾ। ਘਰ ਵਾਲੇ ਸ਼ੀਸ਼ੇ 'ਚ ਨਹੀਂ, ਆ ਲੋਕਾਂ ਦੀਆਂ ਅੱਖਾਂ ਵਾਲੇ ਸ਼ੀਸ਼ੇ 'ਚ ਦਿਸੂਗਾ ਤੈਨੂੰ, ਲੋਕ ਤੈਨੂੰ ਕਿਸ ਤਰੀਕੇ ਨਾਲ ਦੇਖਦੇ ਆ। ਭਰਾਓ, ਇੱਕ ਹੀ ਬੇਨਤੀ ਹੈ, ਕਾਂਗਰਸ ਪਾਰਟੀ ਹਮੇਸ਼ਾ ਹਰ ਇੱਕ ਦਾ ਖਿਆਲ ਰੱਖਦੀ ਹੈ, ਹਰ ਵਰਗ ਦਾ ਖਿਆਲ ਰੱਖਦੀ ਹੈ। ਇਹ ਜਿਹੜੀ ਗੁਰੂ ਨਗਰੀ ਹੈ ਨਾ, ਇਹਦਾ ਇੱਕ ਸੰਦੇਸ਼ ਹੈ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਸਾਰਿਆਂ ਦਾ ਬਰਾਬਰ ਸਨਮਾਨ ਕਰਨਾ, ਹਰ ਇੱਕ ਧਰਮ ਦਾ ਬਰਾਬਰ ਸਨਮਾਨ ਕਰਨਾ ਤੇ ਸਾਰਿਆਂ ਦੇ ਵਿੱਚ ਸਾਰਿਆਂ ਦੇ ਭਲੇ ਦੀ ਗੱਲ ਕਰਨੀ।